ਹਾਂਜੀ ਦੋਸਤੋ, G Khan ਨੇ ਆਪਣੀ ਲਾਈਵ ਸਟੇਜ ਤੋਂ ਕੀਤੀ ਬਾਲੀਵੁੱਡ ਸਿੰਗਰ ਦੀ ਇੱਕ ਗੱਲ ਤੇ ਦੱਸਿਆ ਕਿ ਜਦੋਂ ਮੇਰੇ ਤੇ 295 ਦਾ ਪਰਚਾ ਪਿਆ ਸੀ ਤੇ ਉਹ ਬਾਲੀਵੁੱਡ ਸਿੰਗਰ ਨੇ ਮੈਨੂੰ ਕਿਹਾ ਕਿ ਚੰਗਾ ਹੋਇਆ ਇਹਦੇ ਉੱਪਰ ਪਰਚਾ ਪੈ ਗਿਆ। ਤੇ ਅੱਜ 4 ਸਾਲ ਬਾਅਦ G Khan ਨੇ ਸਟੇਜ ਦੇ ਉੱਪਰ ਉਸ ਬਾਲੀਵੁੱਡ ਸਿੰਗਰ ਦਾ ਨਾਮ ਲਿਆ ਹੈ ਤੇ ਦੱਸਿਆ ਹੈ ਕਿ ਉਸ ਬੰਦੇ ਨੇ ਮੈਨੂੰ ਇਹ ਗੱਲ ਕਹੀ ਸੀ। ਤੇ ਨਾਲ ਦੀ ਨਾਲ G Khan ਨੇ ਇਹ ਵੀ ਕਹਿ ਦਿੱਤਾ ਕਿ ਤੁਸੀਂ ਤਾਂ ਕਾਪੀ ਕਰ ਕਰਕੇ ਗਾਉਂਦੇ ਹੋ, ਸਾਡੇ ਵਾਂਗੂ ਓਰੀਜਨਲ ਗਾ ਕੇ ਦਿਖਾਓ ਤੇ ਹਿੱਟ ਹੋ ਕੇ ਵਿਖਾਓ। G Khan ਗੱਲ ਕਰ ਰਿਹਾ ਹੈ Hemat Brijwasi ਦੀ, ਜੋ ਕਿ Indian idal ਦਾ ਵਿਨਰ ਰਹਿ ਚੁੱਕਾ ਹੈ। ਤੇ G Khan ਦੀ ਪੋਸਟ ਉੱਪਰ ਮੈਸੇਜ ਕੀਤਾ ਸੀ ਉਸਨੇ ਕਿ ਚੰਗਾ ਹੋਇਆ ਤੇਰੇ ਤੇ ਪਰਚਾ ਪੈ ਗਿਆ। ਬਾਕੀ ਦੋਸਤੋ, ਦੇਖੋ ਤੁਸੀਂ ਇਹ ਪੂਰੀ ਵੀਡੀਓ G Khan ਦੀ ਤੇ ਦੱਸਿਓ ਇਸ ਵਿੱਚ G Khan ਸਹੀ ਹੈ ਜਾਂ ਗਲਤ।
ਇੱਕ ਨਾ ਕਲਾਕਾਰ ਸੀਗਾ, ਉਹ ਜਦੋਂ ਮੇਰੇ ਤੇ 295 ਦਾ ਪਰਚਾ ਨਹੀਂ ਪਿਆ, ਉਹ ਕਹਿੰਦਾ ਵਧੀਆ ਹੋ ਗਿਆ, ਪੈਣਾ ਚਾਹੀਦਾ ਸੀ। ਮੈਂ ਉਹਨੂੰ ਅੱਜ ਘੱਟੋ ਘੱਟ 3-4 ਸਾਲ ਬਾਅਦ ਜਵਾਬ ਦੇਣ ਲੱਗਿਆ ਕਿ ਪਹਿਲਾਂ ਆਪਣਾ ਗਾ, ਫੇਰ ਮੇਰੇ ਨਾਲ ਗੱਲ ਕਰੀ। ਮਾਸਟਰ ਸਲੀਮ ਦੀ ਭਾਈ ਦੀ ਕਾਪੀ ਕਰਕੇ ਗਾਈ ਜਾਂਦਾ, ਕੋਈ ਫਾਇਦਾ ਨਹੀਂ ਹੈਗਾ। ਆਪਣਾ ਗਾ, ਸਾਡੇ ਵਾਂਗੂ ਗਾ ਕੇ ਦੇਖ ਲਓ, ਨਹੀਂ ਤਾਂ ਹੈਨਾ। ਉਹ ਪੰਜਾਬ ਦਾ ਨਹੀਂ ਹੈਗਾ, ਉਧਰੋਂ ਬਰਿੰਦਾਵਨ ਤੋਂ ਆ, ਉਹ ਉੱਥੋਂ ਬੋਲੀ ਜਾਂਦਾ। ਦੱਸ ਮਾਮਾ, ਤੇਰੇ ਰੇਂਜ ਨਹੀਂ ਆਉਂਦੀ, ਲੈਣਾ ਨਹੀਂ ਦੇਣਾ ਨਹੀਂ।